ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਸ਼੍ਰੀ anandpursahib ਦੇ ਨਾਲ ਲੱਗਦੇ ਪਿੰਡ ਚੰਦਪੁਰ ਬੇਲਾ ਵਿਖੇ ਡੀਸਿਲਟਿੰਗ ਦੇ ਨਾਮ ਤੇ ਲਗਾਤਾਰ ਮਾਈਨਿੰਗ ਕੀਤੀ ਜਾ ਰਹੀ ਹੈ, ਜਿਸ ਦਾ ਵਿਰੋਧ ਸਥਾਨਕ ਵਸਨੀਕਾਂ ਵੱਲੋਂ ਕੀਤਾ ਜਾ ਰਿਹਾ ਹੈ। ਸਥਾਨਕ ਵਸਨੀਕਾਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਨਾਲ ਸ਼ਰੇਆਮ ਪ੍ਰਸ਼ਾਸਨ ਅਤੇ ਸਰਕਾਰ ਧੱਕਾ ਕਰ ਰਹੀ ਹੈ, ਕਿਉਂਕਿ ਮਾਨਯੋਗ punjab ਤੇ ਹਰਿਆਣਾ ਹਾਈ ਕੋਰਟ ਵੱਲੋਂ ਉਹਨਾਂ ਪਾਸ ਪਹਿਲਾਂ ਤੋਂ ਹੀ ਇਸ ਜਗ੍ਹਾ ਦੀ ਸਟੇ ਮੌਜੂਦ ਹੈ। ਉਹਨਾਂ ਨੇ ਕਿਹਾ ਕਿ ਮਾਨਯੋਗ ਅਦਾਲਤਾਂ ਦੇ ਹੁਕਮ ਨਾ ਮੰਨਣ ਤੋਂ ਬਾਅਦ ਇਸ ਜਗ੍ਹਾ ਉੱਤੇ ਡੀਸਿਲਟਿੰਗ ਕੀਤੀ ਜਾ ਰਹੀ ਹੈ, ਪਰ ਡੀਸਿਲਟਿੰਗ ਦੀ ਪਾਲਿਸੀ ਦੇ ਮੁਤਾਬਿਕ ਪੇਜ ਨੰਬਰ ਨੌ ਸੌ ਉੱਨੀ ਤੇ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਚੱਲਦੇ ਪਾਣੀ ਦੇ ਵਿੱਚ ਡੀਸਿਲਟਿੰਗ ਨਹੀਂ ਕੀਤੀ ਜਾ ਸਕਦੀ, ਪਰ ਇਸ ਦੇ ਬਾਵਜੂਦ ਵੀ ਪ੍ਰਸ਼ਾਸਨ ਅਤੇ ਸਰਕਾਰ ਜ਼ਬਰਦਸਤੀ ਧੱਕੇ ਦੇ ਨਾਲ ਉਹਨਾਂ ਦੀ ਜ਼ਮੀਨ ਉੱਤੇ ਡੀਸਿਲਟਿੰਗ ਦੇ ਨਾਮ ਤੇ ਮਾਈਨਿੰਗ ਕਰਵਾ ਰਹੀ ਹੈ। ਇਸ ਦੇ ਨਾਲ ਹੀ ਸਥਾਨਕ ਵਸਨੀਕਾਂ ਵੱਲੋਂ ਇੱਕ ਵੀਡੀਓ ਬਣਾ ਕੇ punjab ਸਰਕਾਰ ਨੂੰ ਅਪੀਲ ਕੀਤੀ ਗਈ ਕਿ ਇਸ ਤਰ੍ਹਾਂ ਹੋ ਰਹੀ ਨਾਜਾਇਜ਼ ਮਾਈਨਿੰਗ ਨੂੰ ਬੰਦ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਵੱਲੋਂ ਇੱਕ ਵੱਡਾ ਅੰਦੋਲਨ ਉਲੀਕਿਆ ਜਾਵੇਗਾ ਤੇ ਜਿਸ ਦੀ ਜ਼ਿੰਮੇਵਾਰੀ punjab ਸਰਕਾਰ ਅਤੇ ਪ੍ਰਸ਼ਾਸਨ ਦੀ ਹੋਵੇਗੀ। ਸ਼੍ਰੀ anandpursahib ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਹਾਂਜੀ, ਇਸ ਜਗ੍ਹਾ ਜਿੱਥੇ ਅਸੀਂ ਖੜੇ ਪਿੰਡ ਚੰਦਪੁਰ ਬੇਲਾ, ਤਹਿਸੀਲ anandpursahib ਹੈ ਜੀ। ਇਹ ਹੈਗਾ ਸਤਲੁਜ ਦਰਿਆ ਜੀ, ਜਿੱਥੇ ਡੀਸਿਲਟਿੰਗ ਦੇ ਨਾਂ ਤੇ ਨਜਾਇਜ਼ ਮਾਈਨਿੰਗ ਹੋ ਰਹੀ ਹੈ ਜੀ। ਤੇ ਇਹਦੇ ਤੇ ਆਲਰੇਡੀ ਜਿਹੜੀ ਇਹ ਜਿੱਥੇ ਮਾਈਨਿੰਗ ਕਰ ਰਹੇ ਜੀ, ਇਹ ਤੇ ਜੀ ਰਫਟ ਨੰਬਰ ਅਠਾਈ ਮਿਤੀ ਉੱਨੀ ਨੌ ਉੱਨੀ ਨੌ ਦੋ ਹਜ਼ਾਰ ਗਿਆਰਾਂ ਨੂੰ ਜੀ ਇਹਦੇ ਤੇ ਅਸੀਂ ਸਟੇਅ ਕਰਾਈ ਹੋਈ ਹੈ ਜੀ। ਠੀਕ ਹੈ ਜੀ। ਤੇ ਉਹ ਤੋਂ ਬਾਅਦ ਇਹ ਫਿਰ ਵੀ ਇੱਥੇ ਜਿਹੜੀ ਹੈਗੀ ਨਜਾਇਜ਼ ਮਾਈਨਿੰਗ ਕਰ ਰਹੇ। ਠੀਕ ਹੈ ਜੀ। ਆਹ ਸਾਹਮਣੇ ਸਾਡੇ ਘਰ ਹੈ, ਇਹ ਵੀ ਤੁਸੀਂ ਦੇਖ ਸਕਦੇ ਹੋ। ਤੇ ਉਹ ਤੋਂ ਬਾਅਦ ਜੋ punjab ਸਰਕਾਰ ਦੀ ਪਾਲਿਸੀ ਹੈ ਜੀ, ਉਹ ਵੀ ਇੱਥੋਂ ਦਿਖਾਉਂਗੇ। ਜਿਹੜੀ punjab ਸਰਕਾਰ ਦੀ ਪਾਲਿਸੀ ਹੈ ਜੀ ਡੀਸਿਲਟਿੰਗ ਵਾਸਤੇ ਇਸ ਟਾਈਮ ਜਿਹੜੀ ਆਈ ਹੋਈ ਹੈ। ਹੂੰ ਠੀਕ ਹੈ ਜੀ। ਤੇ ਇਹਦੇ ਵਿੱਚ ਨੌ ਸੌ ਉੱਨੀ ਨੰਬਰ ਜਿਹੜਾ ਪੇਜ ਹੈ ਜੀ, ਠੀਕ ਹੈ ਜੀ, ਤੇ ਐਫ ਨੰਬਰ ਹੈ ਜੀ, ਇਹਦੇ ਮੁਤਾਬਕ ਜਿਹੜੀ ਡੀਸਿਲਟਿੰਗ ਹੈ ਉਹ ਪਾਣੀ ਦੇ ਵਿੱਚੋਂ ਨਹੀਂ ਹੋ ਸਕਦੀ। ਠੀਕ ਹੈ ਜੀ। ਪਰ ਫਿਰ ਵੀ ਇੱਥੇ ਇਹ ਜਿਹੜੇ ਡੀਸਿਲਟਿੰਗ ਦੇ ਨਾਂ ਤੇ ਨਜਾਇਜ਼ ਮਾਈਨਿੰਗ ਕਰਿਆ ਕਰਦੇ। ਜੇ ਕੋਈ ਇਹਦੇ ਮੂਹਰੇ ਆਂਦਾ ਹੈ ਤਾਂ ਉਹਨੂੰ ਚੱਕ ਕੇ ਅੰਦਰ ਕਰ ਦਿੰਦੇ ਤੇ ਜਾਂ ਫਿਰ ਧਮਕੀ ਦੇ ਕੇ ਤੁਹਾਡੇ ਤੇ ਪਰਚੇ ਹੋ ਜੂਗੇ। ਠੀਕ ਹੈ ਜੀ। ਤੇ ਆਹ ਸਾਹਮਣੇ ਤੁਸੀਂ ਇੱਧਰ ਦੇਖ ਸਕਦੇ ਹੋ ਜਿਹੜੇ ਵੀ ਹੈ, ਇੱਥੇ ਸਾਡੇ ਬਿਲਕੁਲ ਸਾਹਮਣੇ ਘਰ ਹੈ, ਇੱਕ ਕਿੱਲਾ ਛੱਡ ਕੇ। ਤੇ ਪਾਣੀ ਹਜੇ ਭਾਜੀ ਬਰਸਾਤ ਆਈ ਨਹੀਂ ਹੈ, ਬਰਸਾਤ ਤੋਂ ਪਹਿਲਾਂ ਹੀ ਦੇਖ ਲਓ ਉਹ ਹੁਣੇ ਢਾਹ ਲੱਗਣੀ ਸ਼ੁਰੂ ਹੋ ਗਈ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਨਾ ਜੀ। ਤੇ ਆਹ ਜਿਹੜੀਆਂ ਪਹਿਲੇ ਪੁਰਾਣੀਆਂ ਠੋਕਰਾਂ ਲੱਗੀ ਤੇ ਉਹ ਵੀ ਪੱਥਰ ਚੱਕ ਕੇ ਲੈ ਗਏ ਇੱਥੋਂ। ਜਦੋਂ ਅਸੀਂ ਇਹਨਾਂ ਨੂੰ ਕਹਿੰਦੇ ਆ ਕਿ ਪਹਿਲਾਂ ਇਹਨਾਂ ਨੇ ਭਾਜੀ ਸਾਡੇ ਨਾਲ ਗੱਲ ਹੋਈ ਸੀ ਕਿ ਪਹਿਲੇ ਅਸੀਂ ਇਹ ਨਾਲ ਨਾਲ ਸਾਰੇ ਕਰੇਟ ਵੱਲ ਲਾਵਾਂਗੇ, ਠੀਕ ਹੈ ਜੀ, ਉਹ ਤੋਂ ਬਾਅਦ ਇਹਨੂੰ ਪੱਧਰਾ ਕਰਾਂਗੇ ਵਿੱਚ ਤੇ।
ਹਾਂ, ਡੰਗਾ ਲਾਵਾਂਗੇ ਜਿਹੜਾ ਵੀ ਤਾਂ ਹੈ ਨਾ। ਤੇ ਉਹ ਤੋਂ ਬਾਅਦ ਇਹਨਾਂ ਨੇ ਕੋਈ ਡੰਗਾ ਨਹੀਂ, ਕੋਈ ਕੁਝ ਨਹੀਂ ਇੱਥੇ, ਬਸ ਸਾਰਾ ਮਾਲ ਚੱਕ ਕੇ ਲੈ ਗਏ। ਉਹ ਤੋਂ ਬਾਅਦ ਆ ਵਿੱਚ ਦੇਖੋ ਜਿੱਥੇ ਮਸ਼ੀਨਾਂ ਖੜੀਆਂ ਹੋਈਆਂ ਜੀ, ਇਸ ਟਾਈਮ ਸੱਤ ਅੱਠ ਮਸ਼ੀਨਾਂ ਖੜੀਆਂ ਹੋਈਆਂ। ਡੇਲੀ ਦਾ ਚਾਰ ਪੰਜ ਸੌ ਟਿੱਪਰ ਇੱਥੋਂ ਭਰ ਕੇ ਜਾਂਦਾ ਜੀ।
ਬਾਰਿਸ਼ ਕਰਕੇ।
ਹਾਂਜੀ, ਤੇ ਅਬ ਹਾਂ ਹਾਂ ਬਾਰਿਸ਼ ਕਰਕੇ ਬੰਦ ਹੈ ਜੀ ਇਹ।
ਬਾਰਿਸ਼ ਕਰਕੇ ਬੰਦ ਹੈ।
ਦਰਅਸਲ ਵਿੱਚ ਦੋ ਦਿਨ ਹੋ ਗਏ ਨੂੰ ਬੰਦ ਹੋਏ ਨੂੰ ਬਾਰਿਸ਼ ਕਰਕੇ, ਤੇ ਅੱਜ ਵੀ ਤਿਆਰੀ ਜਾਂ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ, ਜਾਣੀ ਟਰੈਕਟਰ ਟਰੂਕਟਰ ਆ ਗਏ ਵਿੱਚ ਉਹ, ਤੇ ਇਹਨਾਂ ਨੇ ਇੱਧਰ ਸਾਈਡ ਵੀ ਖੱਡੇ ਪਾਤੇ। ਅਸੀਂ ਇਹਨਾਂ ਨੂੰ ਮਨਾ ਵੀ ਕੀਤਾ ਤਾਂ ਕਿ ਇੱਧਰ ਦੋ ਢਾਈ ਸੌ ਫੁੱਟ ਛੱਡ ਦਿਓ। ਦੱਸੋ ਆਪਣੇ ਘਰ ਬਾਰੇ ਦੱਸ ਦਿਓ, ਹੋਰ ਕੀ, ਇੱਥੇ ਆਪਣਾ ਘਰ ਹੈ ਮੂਹਰੇ ਸਾਹਮਣੇ, ਹੋਰ ਕੀ।
ਆਪਣਾ ਘਰ ਆਈ ਸਾਹਮਣੇ, ਬਿਲਕੁਲ ਇੱਕ ਕਿੱਲਾ ਛੱਡ ਕੇ ਘਰ ਆ ਜੀ। ਆ ਜਿੱਥੇ ਢਾਹ ਲੱਗੀ ਹੋਈ ਹੈ ਸਾਹਮਣੇ, ਇਹ ਤੋਂ ਇੱਕ ਕਿੱਲਾ ਮੂਹਰੇ ਘਰ ਆਪਣਾ ਜੀ। ਬਰਸਾਤ ਨੂੰ ਪਾਣੀ ਸਿੱਧਾ ਜਾਂਦਾ, ਹੁਣ ਵੀ ਸਿੱਧੀ ਢਾਹ ਲੱਗ ਗਈ ਬਿਲਕੁਲ। ਘਰ ਦਾ ਸਾਡਾ ਰਸਤਾ ਪੂਰਾ ਡੁੱਬ ਜਾਂਦਾ, ਪੂਰਾ ਡੰਗਾ ਅੱਗਿਓਂ ਹੜ ਗਿਆ ਜੀ। ਕੋਈ ਰੋਕਥਾਮ ਨਹੀਂ ਹੈਗੀ ਅੱਗੇ ਜੀ, ਨਾ ਕੋਈ ਕਰ ਰਿਹਾ ਜੀ।
ਇੱਕ ਹੋਰ ਤੁਹਾਡੇ ਜਰੀਏ ਅਸੀਂ ਅਪੀਲ ਕਰਨੀ ਚਾਹੁੰਦਾ ਕਿ ਜੇ ਇਸ ਮਕਸਦ ਤੇ ਜਲਦੀ ਐਕਸ਼ਨ ਨਹੀਂ ਲਿਆ ਗਿਆ ਇਸ ਕਾਰਵਾਈ ਤੇ, ਤੇ ਅਸੀਂ ਅੰਦੋਲਨ ਵੀ ਕਰਾਂਗੇ ਜੀ। ਪੰਜਾਬ ਸਰਕਾਰ ਨੂੰ ਅਪੀਲ ਹੈ ਸਾਡੀ ਇਹ। ਸਾਰੇ ਜਿੰਨੇ ਵੀ ਅਸੀਂ ਇੱਥੇ ਬੈਠੇ ਆ ਜੀ, ਸਾਡਾ ਇੱਕੋ ਇੱਕ ਰੁਜ਼ਗਾਰ ਹੈ ਸਿਰਫ ਖੇਤੀ। ਜੇ ਸਾਡੇ ਕੋਲ ਖੇਤੀ ਵੀ ਨਹੀਂ ਰਹੂਗੀ ਤਾਂ ਕਿਆ ਖਾਵਾਂਗੇ ਅਸੀਂ?
ਹਿਸਾਬ ਨਹੀਂ ਲੱਗਣੇ।
ਉਹ ਸਾਹਮਣੇ ਦੇਖੋ, ਇੱਥੇ ਜੇਈ ਇੱਥੇ ਬਹਿ ਕੇ ਡੀਸਿਲਟਿੰਗ ਕਰਦੇ ਆ, ਮੰਜੇ ਉਹਨਾਂ ਦੇ ਪਏ ਆ ਜੀ ਇੱਥੇ ਆ ਵਿੱਚ ਦੇਖੋ, ਤੇ ਆ ਸਾਰੇ ਉੱਪਰ ਵੀ ਮਾਲ ਚਕਾਉਂਦੇ ਆ ਇੱਧਰ ਤੇ ਵੀ। ਇੱਥੇ ਕੋਲ ਖੜ ਕੇ ਸਰਕਾਰੀ ਮੁਲਾਜ਼ਮ ਵਿੱਚ ਬਹਿ ਕੇ ਆਪ ਆਪਣੇ ਹਿਸਾਬ ਨਾਲ ਡੀਸਿਲਟਿੰਗ ਕਰਾ ਰਹੇ ਜੀ। ਡੀਸਿਲਟਿੰਗ ਦੇ ਨਾਂ ਤੇ ਮਾਈਨਿੰਗ ਕਰਾ ਰਹੇ ਜਾਣੀ ਕਿ।
ਉੱਪਰ ਨਾਲੇ ਪੁਲ ਹੈ ਵਿੱਚ।
ਨਾਲ ਇੱਥੇ ਪੁਲ ਹੈ ਜੀ ਉੱਪਰ ਜਿਹੜਾ ਬੁਰਜ ਦਾ।
ਪੁਲ ਆ ਬੁਰਜ ਵਾਲਾ, ਬੁਰਜ ਵਾਲਾ ਪੁਲ ਵੀ ਵਿੱਚੇ ਆ ਜਾਣਾ ਇਹਦੇ ਜੀ।
ਉਹ ਰਹਿਣਾ ਨਹੀਂ, ਹਰ ਜਾਣਾ ਉਹਦੇ ਵਿੱਚ। ਜਿਹੜੇ ਹਿਸਾਬ ਨਾਲ ਪਾਣੀ ਦਾ ਮਤਲਬ ਸਿੰਚਾਈ ਹੁੰਦੀ ਹੈ, ਉਹ ਰਹਿਣਾ ਥੋੜ੍ਹੀ ਪੁਲ। ਜਿਹੜੇ ਹਿਸਾਬ ਨਾਲ ਇਹ ਮਾਇਨੇ ਕਰ ਰਹੇ ਇਹਨੂੰ ਵੀ, ਉਸ ਹਿਸਾਬ ਨਾਲ ਪੁਲ ਰਹਿਣਾ ਨਾ, ਪਿੰਡ ਰਹਿਣੇ ਨਾ, ਜ਼ਮੀਨਾਂ ਰਹਿਣੀਆਂ, ਸਭ ਤੋਂ ਗਰਕ ਹੋਣਾ ਜੀ।
ਇੱਕ ਪੁਲ ਪਹਿਲੀ ਬੰਦ ਹੋ ਗਿਆ।
ਆ ਇੱਕ ਪੁਲ ਪਹਿਲੇ ਹੀ ਬੰਦ ਬੰਦ ਹੋ ਗਿਆ ਐਡ ਕਰਾਉਣ ਵਾਲਾ, ਉਹ ਵੀ ਇਹਨਾਂ ਦੀ ਮਿਹਰਬਾਨੀ ਨਾਲ ਹੋਇਆ ਜਿੱਥੇ ਮਾਈਨਿੰਗ ਹੁੰਦੀ ਸੀ। ਅੱਜ ਉਹ ਅੱਜ ਉਹ ਵੀ ਪੁਲ ਬੇਕਾਰ ਹੋ ਗਿਆ ਜੀ, ਖਤਮ ਹੋ ਗਿਆ, ਰਸਤਾ ਬੰਦ ਹੋ ਗਿਆ ਰੋਜ਼।